ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਆਪਾਂ ਕਰਦੇ ਹਾਂ ਵੀਡੀਓ ਸ਼ੁਰੂ, ਜਿਹਦੇ ਲਈ ਆਪਾਂ ਨੇ ਪੇਠਾ ਲੈ ਲਿਆ। ਪੇਠਾ ਆਪਾਂ ਨੇ ਧੋ ਲਿਆ, ਚੰਗੀ ਤਰ੍ਹਾਂ ਵਾਸ਼ ਕਰ ਲਿਆ। ਹੁਣ ਇਹਨੂੰ ਆਪਾਂ ਕੱਟ ਲੈਂਦੇ ਹਾਂ। ਕੱਟ ਕੇ ਇਹਦੀ ਜਿਹੜੀ ਆ ਗੁੱਦ ਜੀ ਹੈ, ਇਹ ਆਪਾਂ ਵਿੱਚੋਂ ਕੱਢ ਦੇਵਾਂਗੇ ਥੋੜੀ ਜੀ, ਕਿਉਂਕਿ ਇਹਦੇ ਵਿੱਚ ਬੀ ਨੇ ਜੀ। ਆ ਬੀਆਂ ਨੂੰ ਆਪਾਂ ਬਾਹਰ ਕੱਢ ਦੇਵਾਂਗੇ। ਇੰਨੇ ਹੈ ਵੀ ਨਹੀਂ, ਪਰ ਹੈਗੇ ਵੀ ਨੇ, ਕੱਚਾ ਹੁੰਦਾ ਪੇਠਾ। ਲਓ ਜੀ, ਹੁਣ ਆਪਾਂ ਸਾਰਾ ਪੇਠਾ ਠੀਕ ਕਰ ਲਿਆ, ਬੀ ਕੱਢਤੇ ਵਿੱਚੋਂ। ਹੁਣ ਆਪਾਂ ਇਹਦੇ ਪੀਸ ਬਣਾ ਲੈਂਦੇ ਹਾਂ, ਨਾ ਬਹੁਤੇ ਵੱਡੇ ਤੇ ਨਾ ਬਹੁਤੇ ਛੋਟੇ। ਇਹਨੂੰ ਜਿਹੜੇ ਵੱਡਾ ਲੱਗੂ ਆਪਾਂ ਨੂੰ ਇਦਾਂ ਕਰ ਲਾਂਗੇ। ਛਿੱਲੇ ਆਪਾਂ ਨੇ ਨਹੀਂ ਜੀ, ਕਿਉਂਕਿ ਕੱਚਾ ਪੇਠਾ। ਜੇ ਇਹਦਾ ਛਿਲਕਾ ਹਾਰਡ ਹੁੰਦਾ ਫਿਰ ਆਪਾਂ ਛਿੱਲ ਲਾਂਦੇ। ਅੱਜ ਆਪਾਂ ਬਿਨਾਂ ਛਿੱਲੇ ਬਣਾਵਾਂਗੇ। ਛਿੱਲ ਕੇ ਜ਼ਿਆਦਾ ਢਲ ਜਾਂਦਾ ਜੀ ਇਹ, ਜੇ ਇਹਨੂੰ ਛਿੱਲ ਲਾ ਫਿਰ ਜ਼ਿਆਦਾ ਢਲ ਜਾਂਦਾ, ਪਰ ਜੇ ਪੱਕਾ ਹੋਵੇ ਫਿਰ ਛਿੱਲਣਾ ਵੀ ਪੈਂਦਾ, ਜੇ ਪੀਲਾ ਜਿਹਾ ਛਿਲਕਾ ਹੋਵੇ। ਇਹ ਤਾਂ ਹੁਣ ਹਰਾ ਹਰਾ ਪਿਆ, ਇਸ ਲਈ ਆਪਾਂ ਇਹਨੂੰ ਇਦਾਂ ਹੀ ਕੱਟ ਲੈਂਦੇ ਹਾਂ। ਲਓ ਜੀ, ਪੇਠਾ ਆਪਾਂ ਨੇ ਚੰਗੀ ਤਰ੍ਹਾਂ ਕੱਟ ਲਿਆ। ਦੇਖੋ ਏਡੇ ਏਡੇ ਪੀਸ ਬਣਾ ਲਏ, ਨਾ ਬਹੁਤੇ ਵੱਡੇ ਤੇ ਨਾ ਬਹੁਤੇ ਛੋਟੇ। ਕੱਟ ਲੈਂਦੇ ਹਾਂ। ਤਿੰਨ ਪਿਆਜ਼ ਆਪਾਂ ਨੇ ਛਿੱਲ ਲਏ, ਬਰੀਕ ਬਰੀਕ ਕੱਟ ਕਰ ਲੈਂਦੇ ਹਾਂ। ਕੁੱਟ ਵੀ ਸਕਦੇ ਹੋ, ਕਿਉਂਕਿ ਜਿਹੜੀ ਆਪਾਂ ਸੁੱਕੀ ਸਬਜ਼ੀ ਬਣਾਉਣੀ ਹੋਵੇ, ਜੇ ਉਹਨੂੰ ਕੁੱਟ ਕੇ ਮਸਾਲਾ ਲਾ ਲਾ ਜੀ, ਉਹ ਜ਼ਿਆਦਾ ਗਰੇਵੀ ਜੀ ਰਹਿੰਦੀ ਹੈ, ਜਿਵੇਂ ਬਿਲਕੁਲ ਸੁੱਕੀ ਨਹੀਂ ਐ ਵੀ ਸੁੱਕੀ ਜਿਹੀ ਬਣ ਜੂਗੀ। ਜਿਹੜੀ ਆਪਾਂ ਕੱਟ ਕੇ ਲਾਉਣੇ ਆ ਸੁੱਕੀ ਸਬਜ਼ੀ ਨੂੰ, ਉਹ ਸੁੱਕੀ ਬਣ ਜਾਂਦੀ ਬਿਲਕੁਲ। ਲਓ ਜੀ, ਆਪਾਂ ਲਸਣ ਵੀ ਕੱਟ ਲੈਂਦੇ ਆ ਤੇ ਇੱਧਰ ਟਮਾਟਰ ਵੀ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ ਭੈਣੇ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਬਰੀਕ ਬਰੀਕ ਲਸਣ ਕੱਟ ਲੈਂਦੇ ਆਪਾਂ। ਲਓ ਜੀ, ਆਪਾਂ ਟਮਾਟਰ ਵੀ ਕੱਟ ਲੈਂਦੇ ਹਾਂ ਬਰੀਕ ਬਰੀਕ।
ਲਓ ਜੀ, ਇੱਧਰ ਆਪਾਂ ਨੇ ਅੱਗ ਬਾਲ ਲਈ, ਕੜਾਹੀ ਉੱਪਰ ਧਰ ਲਈ। ਕੜਾਹੀ ਨੂੰ ਆਪਾਂ ਚੰਗੀ ਤਰ੍ਹਾਂ ਸੁਕਾ ਲੈਂਦੇ ਹਾਂ, ਕਿਉਂਕਿ ਧੋਣ ਕਰਕੇ ਵਿੱਚ ਪਾਣੀ ਪੈ ਜਾਂਦਾ ਜੀ। ਹਰੇਕ ਚੀਜ਼ ਧੋਤੇ ਬਿਨਾਂ ਧਰੀ ਨਹੀਂ ਜਾਂਦੀ। ਅੱਜ ਕੱਲ੍ਹ ਸਿਵਕੀਆਂ ਸੁੱਕੀਆਂ ਬਹੁਤ ਵਧੀਆ ਪਈਆਂ ਨੇ ਜੀ, ਜੰਤ ਜ਼ਿਆਦਾ ਵੱਧ ਗਿਆ। ਆਪਾਂ ਕੜਾਹੀ ਨੂੰ ਚੰਗੀ ਤਰ੍ਹਾਂ ਸੁਕਾ ਲੈਂਦੇ ਹਾਂ। ਲਓ ਜੀ, ਕੜਾਹੀ ਆਪਣੀ ਚੰਗੀ ਤਰ੍ਹਾਂ ਸੁੱਕ ਗਈ। ਹੁਣ ਆਪਾਂ ਇਹਦੇ ਵਿੱਚ ਸਰਸੋਂ ਦਾ ਤੇਲ ਪਾ ਲੈਂਦੇ ਹਾਂ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਕਾੜ ਲੈਂਦੇ ਹਾਂ, ਗਰਮ ਕਰ ਲੈਂਦੇ ਹਾਂ। ਲਓ ਜੀ, ਤੇਲ ਆਪਣਾ ਚੰਗੀ ਤਰ੍ਹਾਂ ਕੜ ਗਿਆ, ਕਿਉਂਕਿ ਇਹਦਾ ਕਲਰ ਚੇਂਜ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਜੀਰਾ ਐਡ ਕਰ ਦਿੰਦੇ ਹਾਂ। ਹੁਣ ਆਪਾਂ ਪਾ ਦਿੰਦੇ ਹਾਂ ਮੇਥੇ, ਕਿਉਂਕਿ ਪੇਠੇ ਦੀ ਸਬਜ਼ੀ ਮੇਥਿਆਂ ਨਾਲੇ ਵਧੀਆ ਲੱਗਦੀ ਹੈ ਜੀ। ਮੇਥੇ ਜ਼ਰੂਰੀ ਨੇ, ਸੁੱਕੇ ਮੇਥੇ ਪਾ ਦਿੰਦੇ ਹਾਂ। ਮੇਥੇ ਤੇ ਜੀਰਾ ਆਪਣੇ ਚੰਗੀ ਤਰ੍ਹਾਂ ਪੱਕ ਗਏ। ਹੁਣ ਆਪਾਂ ਇਹਦੇ ਵਿੱਚ ਲਸਣ ਐਡ ਕਰ ਦਿੰਦੇ ਹਾਂ। ਲਸਣ ਨੂੰ ਆਪਾਂ ਹਲਕਾ ਜਿਹਾ ਬਰਾਊਨ ਕਰ ਲਵਾਂਗੇ। ਲਸਣ ਦੇਖੋ ਆਪਣਾ ਹਲਕਾ ਬਰਾਊਨ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਐਡ ਕਰ ਦਿੰਦੇ ਹਾਂ। ਪਿਆਜ਼ਾਂ ਨੂੰ ਵੀ ਆਪਾਂ ਬਰਾਊਨ ਹੁੰਦੇ ਤੱਕ ਪਕਾ ਲੈਂਦੇ ਹਾਂ। ਉਨੀ ਦੇਰ ਤੱਕ ਪਕਾਵਾਂਗੇ ਜਿੰਨੀ ਦੇਰ ਤੱਕ ਆਪਣੇ ਪਿਆਜ਼ ਬਰਾਊਨ ਨਹੀਂ ਹੋ ਜਾਂਦੇ। ਚੁੱਲ੍ਹੇ ਦੀ ਸਬਜ਼ੀ ਬਹੁਤ ਟੇਸਟੀ ਬਣਦੀ ਹੈ ਜੀ। ਹੁਣ ਅਸੀਂ ਰੋਜ਼ ਇਹ ਚੁੱਲ੍ਹੇ 'ਤੇ ਬਣਾਉਂਦੇ ਹਾਂ। ਅੱਗੇ ਗੈਸ 'ਤੇ ਬਣਾਉਂਦੇ ਹੁੰਦੇ ਤੇ ਉਹਦਾ ਇੰਨਾ ਟੇਸਟ ਨਹੀਂ ਆਉਂਦਾ ਜਿੰਨਾ ਚੁੱਲ੍ਹੇ ਵਾਲੀ ਦਾ ਆਉਂਦਾ, ਕਿਉਂਕਿ ਚੁੱਲ੍ਹੇ 'ਤੇ ਮੱਠੀ ਮੱਠੀ ਅੱਗ 'ਤੇ ਰਿੱਝਣੀ ਆ, ਉੱਥੇ ਘੁਲ ਤਾਂ ਜ਼ਰੂਰ ਜਾਂਦੀ ਆ ਪਰ ਪੱਕਦੀ ਨਹੀਂ ਚੰਗੀ ਤਰ੍ਹਾਂ। ਲਓ ਜੀ, ਪਿਆਜ਼ ਆਪਣੇ ਬਰਾਊਨ ਹੋ ਗਏ। ਹੁਣ ਆਪਾਂ ਵਿੱਚ ਟਮਾਟਰ ਐਡ ਕਰ ਲੈਂਦੇ ਹਾਂ। ਟਮਾਟਰਾਂ ਨੂੰ ਵੀ ਆਪਾਂ ਚੱਕ ਝੱਸ ਲੈਂਦੇ ਹਾਂ ਚੰਗੀ ਤਰ੍ਹਾਂ। ਲਓ ਜੀ, ਪਿਆਜ਼, ਟਮਾਟਰ, ਲਸਣ ਆਪਣੇ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਪੱਕ ਗਈਆਂ। ਹੁਣ ਆਪਾਂ ਜਿਹੜਾ ਪੇਠਾ ਕੱਟ ਕੇ ਰੱਖਿਆ ਸੀ, ਪੇਠੇ ਨੂੰ ਵਿੱਚ ਐਡ ਕਰ ਦਿੰਦੇ ਹਾਂ। ਕਰ ਲੈਂਦੇ ਹਾਂ।
ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਂਦੇ ਹਾਂ ਤੇਲ ਦੇ ਵਿੱਚ। ਹੁਣ ਆਪਾਂ ਪੇਠੇ ਨੂੰ ਫਰਾਈ ਕਰਾਂਗੇ, ਉਨੀ ਦੇਰ ਤੱਕ ਝੱਸਾਂਗੇ ਜਿੰਨੀ ਦੇਰ ਤੱਕ ਆਪਣਾ ਪੇਠਾ ਢਲ ਨਹੀਂ ਜਾਂਦਾ। ਲਓ ਜੀ, ਪੇਠੇ ਨੂੰ ਆਪਣੇ ਨੂੰ ਹੋ ਗਏ 5-6 ਮਿੰਟ ਆਪਾਂ ਨੂੰ ਝੱਸਦੇ ਨੂੰ। ਦੇਖੋ, ਇਦਾਂ ਹੀ ਚਮਚਾ ਫੇਰ ਫੇਰ ਕੇ ਆਪਾਂ ਨੇ ਚੰਗੀ ਤਰ੍ਹਾਂ ਝੱਸ ਲਿਆ। ਹੁਣ ਇਹਦੇ ਵਿੱਚ ਆਪਾਂ ਮਸਾਲੇ ਐਡ ਕਰ ਦਿੰਦੇ ਹਾਂ, ਸੁੱਕੇ ਮਸਾਲੇ, ਕਿਉਂਕਿ ਨਮਕ ਨਾਲ ਢਲੂਗਾ ਜੀ ਇਹ, ਇਹਦੇ ਵਿੱਚ ਨਮਕ ਪਾ ਦੇਵਾਂਗੇ। ਜਿਹੜਾ ਦਾ ਪਾਣੀ ਦੇ ਵਿੱਚੋਂ ਮੱਚ ਗਿਆ, ਘੀ ਛੱਡਤਾ ਦੇਖੋ ਚੰਗੀ ਤਰ੍ਹਾਂ, ਦੇਖੋ ਤੇਲ ਛੱਡਤਾ ਆਪਣੇ ਪੇਠੇ ਨੇ। ਹੁਣ ਆਪਾਂ ਇਹਦੇ ਵਿੱਚ ਸੁੱਕੇ ਮਸਾਲੇ ਐਡ ਕਰ ਦਿੰਦੇ ਹਾਂ। ਮਿਰਚ ਪਾ ਲੈਂਦੇ ਹਾਂ, ਕਿਉਂਕਿ ਮਿੱਠਾ ਹੁੰਦਾ, ਥੋੜਾ ਜਿਹਾ ਲੂਣ ਮਿਰਚ ਵੱਧੇ ਪੈਂਦਾ ਜੀ। ਹਲਦੀ ਪਾ ਲੈਂਦੇ ਹਾਂ। ਹੁਣ ਆਪਾਂ ਇਹਨਾਂ ਨੂੰ ਮਸਾਲਿਆਂ ਨੂੰ ਮਿਕਸ ਕਰ ਲੈਂਦੇ ਹਾਂ। ਹਲਦੀ ਤੇ ਮਿਰਚ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਤਾਂ ਜੋ ਸਾਰੀ ਸਬਜ਼ੀ ਦੇ ਵਿੱਚ ਐਡ ਹੋ ਸਕੇ। ਲਓ ਜੀ, ਹੁਣ ਆਪਾਂ ਪਾ ਦਿੰਨੇ ਹਾਂ ਨਮਕ, ਕਿਉਂਕਿ ਨਮਕ ਪਾਏ ਤੋਂ ਪੇਠੇ ਨੇ ਪਾਣੀ ਜ਼ਰੂਰ ਛੱਡਣਾ, ਗ੍ਰੇਵੀ ਬਣ ਜੂਗੀ ਇਹਦੀ। ਹੁਣ ਆਪਾਂ ਨਮਕ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। 1-2 ਮਿੰਟ ਲਈ ਆਪਾਂ ਮਸਾਲਿਆਂ ਨੂੰ ਢੱਕ ਕੇ ਪਕਾ ਲੈਂਦੇ ਹਾਂ। ਲਓ ਜੀ, ਸਬਜ਼ੀ ਆਪਣੀ ਪੱਕ ਗਈ, ਦੇਖੋ ਕਿੰਨੀ ਵਧੀਆ ਬਣ ਗਈ, ਢਲ ਗਿਆ ਚੰਗੀ ਤਰ੍ਹਾਂ ਪੇਠਾ ਸਾਰਾ। ਹੁਣ ਇਹਦੇ ਵਿੱਚ ਆਪਾਂ ਥੋੜਾ ਜਿਹਾ ਅਮਚੂਰ ਪਾਊਡਰ ਐਡ ਕਰ ਦਿੰਨੇ ਹਾਂ।
ਕਿਉਂਕਿ ਪੇਠੇ ਦੀ ਸਬਜ਼ੀ ਖੱਟੀ ਤੇ ਮਿੱਠੀ ਸਬਜ਼ੀ ਬਣਾਵਾਂਗੇ ਆਪਾਂ। ਆਹ ਜਿਹੜੀ ਸ਼ੱਕਰ ਆ, ਆਪਾਂ ਸ਼ੱਕਰ ਐਡ ਕਰ ਦਿੰਦੇ ਹਾਂ। ਜੇ ਗੁੜ ਆ ਤਾਂ ਗੁੜ ਵੀ ਕਰ ਸਕਦੇ ਹੋ, ਜੇ ਸ਼ੱਕਰ ਹੈਗੀ ਆ ਤਾਂ ਸ਼ੱਕਰ ਐਡ ਕਰ ਸਕਦੇ ਹੋ। ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। 2-4 ਮਿੰਟ ਲਈ ਆਪਾਂ ਇਹਨੂੰ ਪਕਾ ਲੈਂਦੇ ਹਾਂ, ਤਾਂ ਜੋ ਜਿਹੜੀ ਸ਼ੱਕਰ ਪਾਈ ਹੈ ਆਪਾਂ ਨੇ ਆਪਣੀ ਢਲ ਜਾਵੇ, ਚੰਗੀ ਤਰ੍ਹਾਂ ਗਰੇਵੀ ਬਣ ਜਾਵੇ। ਲਓ ਜੀ, ਆਪਣੀ ਸ਼ੱਕਰ ਰਲ ਗਈ ਚੰਗੀ ਤਰ੍ਹਾਂ, ਆਪਣਾ ਆਮਚੂਰ ਪਾਊਡਰ ਵੀ ਰਲ ਗਿਆ। ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਇਦਾਂ ਹਲਵਾਈ ਸਟਾਈਲ, ਭੰਡਾਰੇ ਸਟਾਈਲ ਸਬਜ਼ੀ। ਇਹਦੇ ਖੱਟੀ ਮਿੱਠੀ ਸਬਜ਼ੀ ਪੇਠੇ ਦੀ ਆਪਣੀ ਬਣ ਕੇ ਤਿਆਰ ਆ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।